ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਵੀਰੋ, 6 ਨੰਬਰ ਵਾਰਡ ਚ, 7 ਨੰਬਰ ਵਾਰਡ ਚ ਕੰਮ ਸ਼ੁਰੂ ਹੋਣ ਲੱਗਾ ਹੈ। ਠੀਕ ਆ, ਪੰਚਾਇਤੀ ਮੈਂਬਰ ਖੜੇ ਆ ਆਪਣੇ, ਠੀਕ ਹੈ। ਇਹ ਸੋਹਣ ਚੌਕ ਤੱਕ ਸਾਰਾ ਹੀ ਜਾਣਾ ਹਨਾ। ਹੁਣ ਦੇਖੋ, ਨਵਾਂ ਕੰਮ ਸ਼ੁਰੂ ਹੋਣ ਲੱਗਾ, ਇਸ ਤੋਂ ਬਾਅਦ ਕਲੋਨੀਆਂ ਦੇ ਵਿੱਚ, ਠੀਕ ਆ, ਹੋਰ ਪਾਸੇ ਵੀ ਜਾਊਗਾ ਹਨਾ। ਬਾਕੀ ਤੁਹਾਨੂੰ ਆਪ ਦੱਸਣਗੇ। ਹਨਾ। ਕੰਮ ਹੌਲੀ ਹੌਲੀ ਪਿੰਡ 'ਚ ਸ਼ੁਰੂ ਹੋਈ ਜਾਂਦਾ ਆ, ਠੀਕ ਆ, ਤੇ ਚੱਲੀ ਜਾਂਦਾ। ਤੇ ਸੋਹਣ ਚੌਕ ਤੱਕ ਸਾਰਾ ਜਾਣਾ, ਉੱਥੇ ਤੱਕ, ਧੁਰ ਤੱਕ, ਠੀਕ ਹੈ। ਉੱਧਰ ਵੀ ਕੰਮ ਚੱਲ ਰਿਹਾ ਆ ਪਾਰਕ ਦਾ। ਹੌਲੀ ਹੌਲੀ ਕਲੋਨੀਆਂ ਦੇ ਵਿੱਚ ਹੋਊਗਾ ਕੰਮ ਸ਼ੁਰੂ, ਹਨਾ, ਸਾਰਾ ਹੀ।
ਜੀ, ਰੁੜਕੇ ਦਾ ਕੰਮ ਸ਼ੁਰੂ ਹੋਇਆ ਨਵਾਂ ਤੇ ਸਰਪੰਚ ਸਾਹਿਬ ਨਾਲ ਆ, ਬਾਕੀ ਪੰਚਾਇਤ ਮੈਂਬਰ ਨਾਲ ਆ, ਤੇ ਆਪਣੇ ਇੱਥੋਂ ਛੱਪੜ ਤੋਂ ਲੈ ਕੇ ਸੋਹਲ ਚੌਂਕ ਤੱਕ ਕੰਮ ਸ਼ੁਰੂ ਹੋ ਗਿਆ। ਸੀਵਰੇਜ ਦਾ ਪੈਪ ਪੈਂਦਾ ਹੈਗਾ। ਬਾਕੀ ਸਰਪੰਚ ਸਾਹਿਬ ਤੇ ਬਾਕੀ ਪੰਚਾਇਤ ਮੈਂਬਰ ਸਾਰੇ ਨਾਲ ਹੀ ਆ, ਕੋਈ ਗੱਲ ਨਹੀਂ ਆ।
ਧੰਨਵਾਦ।
ਧੰਨਵਾਦ ਜੀ। ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਰੁੜਕਾ ਖੁਰਦ ਦੇ ਸਮੂਹ, ਸਾਡੀ ਗ੍ਰਾਮ ਪੰਚਾਇਤ, ਸਰਪੰਚ ਸਾਹਿਬ, ਪੰਚ ਸਾਹਿਬਾਨ ਸਾਡੇ, ਅਸੀਂ ਜੋ ਆਪਣੇ ਭਾਈਚਾਰੇ ਨੇ ਇਕੱਠਿਆਂ ਹੋ ਕੇ ਜਿਵੇਂ ਵੀ ਚੰਗਾ ਦੇਖਦੇ, ਸਾਰਾ ਕੁਝ ਵਿਚਾਰਦਿਆਂ ਹੋਇਆਂ ਨੇ ਅੱਜ ਛੱਪੜ ਤੋਂ ਲੈ ਕੇ ਸੌਂਦ ਚੌਕ ਤੱਕ ਜਿਹੜੀ ਹੈਗੀ RCC pipe ਦੀ ਲਾਈਨ ਪਾਈ ਜਾਣੀ ਹੈ ਤੇ ਉਸ ਲਈ ਸਾਡੇ ਕੋਈ ਇੰਜੀਨੀਅਰ ਟਾਈਪ ਦੇ ਬੰਦੇ ਲਿਆ ਕੇ ਅਸੀਂ ਇੱਥੇ ਕੰਮ ਸ਼ੁਰੂ ਕਰਵਾਇਆ ਅੱਜ। ਤੇ ਉਸ ਤੋਂ ਬਾਅਦ ਜਿਹੜਾ ਵੀ ਹੋਰ ਕੋਈ ਕੰਮ ਜਿਹਦੀ ਜ਼ਿਆਦਾ ਜ਼ਰੂਰਤ ਹੈ, ਉਹਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਊਗਾ। ਕਿਸੇ ਵੀ ਪਾਸੇ ਹੋਵੇ, ਉਹਦਾ ਕੋਈ ਇਦਾਂ ਦਾ ਨਹੀਂ ਹੈਗਾ ਵੀ ਪਹਿਲਾਂ ਕੌਣ ਹੈ ਤੇ ਕੌਣ ਹੈ, ਉਹ ਕੋਈ ਨਹੀਂ ਰੱਖੀ ਜਾਊਗਾ। ਅਸੀਂ ਸਾਰੇ ਹੀ ਪਿੰਡ ਦਾ ਕੰਮ ਇੱਕ ਅੱਖ ਨਾਲ ਦੇਖ ਕੇ ਕਰਨਾ ਹੈਗਾ ਤੇ ਸਾਡੇ ਸਾਰੇ ਹੀ ਮੈਂਬਰਾਂ ਦੀ ਸੋਚ ਇਹੀ ਹੈਗੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਾ ਹੀ ਕਵਰ ਹੋਊਗਾ, ਇਹ ਸਾਰਾ ਹੀ ਕਵਰ ਕੀਤਾ ਜਾਣਾ ਵੀਰੋ, ਠੀਕ ਆ। ਉਹ ਸੋਹਣ ਚੌਂਕ, ਉਹ ਤੱਕ, ਜਿੱਥੇ ਤੱਕ ਇੱਟਾਂ ਪਈਆਂ ਹੈ ਨਾ, ਇੱਥੇ ਤੋਂ ਮਾੜਾ ਜਿਹਾ ਜਿੱਥੇ ਗੇਟ ਤੱਕ ਦਾ, ਉੱਥੇ ਤੱਕ ਵੀਰੋ ਹੋਣਾ ਸਾਰਾ ਹੀ ਇਹ, ਹਨਾ। ਉਹ ਸਾਰਾ ਹੀ ਪੱਟ ਹੋਊਗਾ, ਉਧਰੋਂ ਵੀ ਜਾਂ ਉਧਰੋਂ ਵੀ, ਹੈ ਨਾ, ਇਹ ਸਾਰਾ ਹੀ ਹੋਊਗਾ ਕਲੀਅਰ। ਇੱਥੇ ਤੱਕ ਹੋਊਗਾ ਕਲੀਅਰ, ਠੀਕ ਆ।